ਆਹ ਵੀਡੀਓ ਵੇਖੋ, ਇਹ ਵੀਡੀਓ ਨਾਈਜੀਰੀਆ ਦੀ ਹੈ, ਜਿੱਥੇ ਫੋਨਾਂ ਤੋਂ ਤੰਗ ਹੋ ਕੇ ਬੱਚੇ ਪੜ੍ਹਦੇ ਨਹੀਂ ਸਨ ਤੇ ਫੋਨ ਹੀ ਹਰ ਸਮੇਂ ਵੇਖਦੇ ਰਹਿੰਦੇ ਸਨ। ਸੋ ਸਾਰਿਆਂ ਮਾਂ ਪਿਓ ਜਿੰਨੇ ਸਨ, ਉਹਨਾਂ ਨੇ ਏਕਤਾ ਕੀਤੀ, ਸਾਰੇ ਇਕੱਠੇ ਹੋਏ ਤੇ ਉਹਨਾਂ ਬੱਚਿਆਂ ਨੂੰ ਇਕੱਠਿਆਂ ਕੀਤਾ ਤੇ ਉਹਨਾਂ ਦੇ ਹੱਥੀਂ ਫੋਨ ਦੇ ਦੇ ਕੇ ਉਹਨਾਂ ਨੂੰ ਕਿਹਾ, ਪੱਥਰ ਲੈ ਕੇ ਤੇ ਆਹ ਸਾਰੇ ਫੋਨ ਭੰਨੋ, ਕਿਉਂਕਿ ਜਿਹੜੇ ਫੋਨ ਨੇ ਇਹ ਤੁਹਾਨੂੰ ਪੜ੍ਹਾਈ ਨਹੀਂ ਕਰਨ ਦਿੰਦੇ, ਤੇ ਇਸ ਕਰਕੇ ਇਹਨਾਂ ਫੋਨਾਂ ਨੂੰ ਭੰਨ ਦਿਓ। ਆਹ ਵੇਖੋ ਅੱਕ ਕੇ, ਕਿਉਂਕਿ ਬੱਚੇ ਮੰਨਦੇ ਨਹੀਂ, ਬੱਚੇ ਫੋਨਾਂ ਤੇ ਲੱਗੇ ਰਹਿੰਦੇ ਨੇ, ਜਿਸ ਕਾਰਨ ਉਹਨਾਂ ਦੇ ਦਿਮਾਗ ਤੇ ਬੜਾ ਜਿਹੜਾ ਹੈ ਉਹ ਮਾੜਾ ਅਸਰ ਪਹੁੰਚ ਰਿਹਾ ਹੈ ਬੱਚਿਆਂ ਦੇ। ਸੋ ਬੱਚਿਆਂ ਨੂੰ ਚਾਹੀਦਾ ਭਾਈ ਸਾਵਧਾਨ ਹੋ ਜਾਓ, ਨਹੀਂ ਤੇ ਤੁਹਾਡੇ ਫੋਨ ਵੀ ਵੇਖੋ ਇੱਦਾਂ ਹੀ ਫਿਰ ਭੰਨੇ ਜਾਣੇ ਨੇ। ਫਿਰ ਨਾ ਕਿ ਉਹ ਬਾਅਦ ਵਿੱਚ। ਆਹ ਵੀਡੀਓ ਵੇਖ ਲਓ ਧਿਆਨ ਨਾਲ, ਆਹ ਵੇਖੋ ਜੀ ਕਿਵੇਂ।